ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਫੇਰ ਅਸੀਂ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਅੱਜ ਅਸੀਂ ਲੋਕਾਂ ਨੂੰ ਇਹ ਦੱਸਣ ਜਾ ਰਹੇ ਹਾਂ ਵੀ ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ, ਜਿਸ ਵੀ ਧਰਮ ਨੂੰ ਜਾਂ ਜਿਸ ਵੀ ਰੱਬ ਨੂੰ ਤੁਸੀਂ ਮੰਨਦੇ ਆ, ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ ਸੌ ਪਰਸੈਂਟ। ਅੱਜ ਲੋਕ ਕੀ ਹੁੰਦਾ ਕਿ ਕਈ ਵਾਰੀ ਕੋਈ ਮਾੜੀ ਮੋਟ ਬਿਮਾਰੀ ਆ ਜਾਂਦੀ ਹੈ ਤੇ ਅਸੀਂ ਡਾਕਟਰ ਤੋਂ ਦਵਾਈ ਲੈਣ ਜਾਂਦੇ ਆ, ਤਾਂ ਕਈ ਜਿਹੜੇ ਲੋਕ ਆ ਉਹਨਾਂ ਦਾ ਵਿਸ਼ਵਾਸ ਡਾਵਾਂਡੋਲ ਹੁੰਦਾ ਹੈ। ਜਾਣੀ ਕਿ ਇੱਕ ਡਾਕਟਰ ਤੋਂ ਦਵਾਈ ਲਿਆਂਦੀ, ਉਹ ਹਜੇ ਦਸ ਦਿਨ ਜਾਂ ਤਿੰਨ ਦਿਨ ਦਾ ਚਾਰ ਦਿਨ ਖਾਧੀ ਨਹੀਂ, ਫਿਰ ਦੂਜੇ ਤੋਂ ਲਿਆਂਦੀ, ਫਿਰ ਤੀਜੇ ਤੋਂ ਲਿਆਂਦੀ। ਜਾਣੀ ਕਿ ਤੁਹਾਡਾ ਆਤਮ ਬਲ ਪਾਵਰਫੁੱਲ ਹੋਣਾ ਚਾਹੀਦਾ ਹੈ। ਆਤਮ ਬਲ ਜਿਹੜਾ ਤੁਹਾਡਾ ਪਾਵਰਫੁੱਲ ਤਦ ਬਣੂਗਾ ਵੀ ਜਿਸ ਵੀ ਧਰਮ ਨੂੰ ਮੰਨਦੇ ਆ ਜਾਂ ਜਿਸ ਵੀ ਤੁਸੀਂ ਗੁਰੂ ਪੀਰ ਨੂੰ ਮੰਨਦੇ ਆ, ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ, ਸ਼ਰਧਾ ਸੌ ਪਰਸੈਂਟ ਵੀ ਯਾਰ ਮੈਂ ਦਵਾਈ ਲੈ ਲਈ, ਆਪਦੇ ਰੱਬ ਨੂੰ ਆਪਦੇ ਧਰਮ ਨੂੰ ਯਾਦ ਕਰਦਾ ਹੋਇਆ ਮੈਂ ਸੌ ਪਰਸੈਂਟ ਸ਼ਰਧਾ ਕਰਕੇ ਖਾਊਂਗਾ ਤਾਂ ਉਹ ਬਿਮਾਰੀ ਆਟੋਮੈਟਿਕ ਟੁੱਟ ਜਾਂਦੀ ਹੈ। ਅੱਜ ਲੋਕਾਂ ਦੀਆਂ ਬਿਮਾਰੀਆਂ ਕਿਉਂ ਨਹੀਂ ਟੁੱਟਦੀਆਂ, ਲੋਕਾਂ ਦੇ ਦੁੱਖ ਦਰਦ ਕਿਉਂ ਨਹੀਂ ਟੁੱਟਦੇ? ਕਿਉਂਕਿ ਆਤਮ ਬਲ ਲੋਕਾਂ ਦੇ ਕਮਜ਼ੋਰ ਹੈ, ਸ਼ਰਧਾ ਲੋਕਾਂ ਦੀ ਹੈ ਨਹੀਂ। ਮੰਨ ਕੇ ਚਲੋ ਇੱਕ ਡਾਕਟਰ ਤੋਂ ਦਵਾਈ ਲਿਆਂਦੀ, ਕਿਸੇ ਨੇ ਆ ਕੇ ਕਹਿਤਾ ਵੀ ਯਾਰ ਮੈਂ ਤਾਂ ਫਲਾਨੇ ਡਾਕਟਰ ਤੋਂ ਦਵਾਈ ਲਿਆਇਆ ਸੀ, ਮੈਨੂੰ ਤਾਂ ਬਹੁਤ ਜਲਦੀ ਆਰਾਮ ਆ ਗਿਆ ਸੀ। ਉਹ ਦਵਾਈ ਖਾਣੀ ਨਹੀਂ, ਉਹਦੇ ਕੋਲੋਂ ਲਿਆਉਣੀ। ਜਾਣੀ ਕਿ ਜਦੋਂ ਤੁਸੀਂ ਆਤਮ ਬਲ ਆਪਦਾ ਕਮਜ਼ੋਰ ਕਰ ਲੈਂਦੇ ਆ ਤਾਂ ਬਹੁਤ ਸਾਰੀਆਂ ਸਾਨੂੰ ਬਿਮਾਰੀਆਂ ਵੀ ਨਹੀਂ ਟੁੱਟਦੀਆਂ। ਤੁਹਾਡਾ ਆਤਮ ਬਲ ਤਾਕਤਵਰ ਹੋਣਾ ਚਾਹੀਦਾ ਹੈ, ਤੁਹਾਡਾ ਵਿਸ਼ਵਾਸ ਪਾਵਰਫੁੱਲ ਹੋਣਾ ਚਾਹੀਦਾ ਹੈ। ਚਾਹੇ ਤੁਸੀਂ ਕਿਸੇ ਵੀ ਡਾਕਟਰ ਤੋਂ ਦਵਾਈ ਲੈ ਲਈ, ਸ਼ਰਧਾ ਨਾਲ ਵਿਸ਼ਵਾਸ ਨਾਲ ਖਾ ਲਓ। ਪਹਿਲਾਂ ਜਿਸ ਵੀ ਰੱਬ ਨੂੰ ਜਾਂ ਜਿਸ ਵੀ ਤੁਸੀਂ ਧਰਮ ਨੂੰ ਮੰਨਦੇ ਆ, ਦਵਾਈ ਖਾਣ ਤੋਂ ਪਹਿਲਾਂ ਉਸ ਰੱਬ ਦਾ ਨਾਂ ਲੈਣਾ ਤੇ ਹਿਰਦੇ ਦੇ ਸੱਚੇ ਹੋਣਾ। ਜੇ ਹੁਣ ਤੁਸੀਂ ਮਾਰੀ ਠੱਗੀਆਂ ਜਾਓਗੇ, ਕਰੀ ਬੇਈਮਾਨੀ ਜਾਓਗੇ, ਤਾਂ ਬਿਮਾਰੀਆਂ ਵੀ ਨਹੀਂ ਟੁੱਟਣਗੀਆਂ। ਬਿਮਾਰੀਆਂ ਨੂੰ ਤੋੜਨ ਵਾਸਤੇ, ਬਿਮਾਰੀਆਂ ਤੋਂ ਮੁਕਤੀ ਪਾਉਣ ਵਾਸਤੇ ਜਿਸ ਵੀ ਧਰਮ ਨੂੰ ਮੰਨਦੇ ਆ, ਤੁਹਾਡੀ ਸੌ ਪਰਸੈਂਟ ਸ਼ਰਧਾ ਹੋਣੀ ਚਾਹੀਦੀ ਹੈ। ਫੇਰ ਤੁਹਾਡੀਆਂ ਸਮੱਸਿਆ ਹਰ ਇੱਕ ਹੱਲ ਹੋ ਸਕਦਾ ਹੈ। ਜਾਣੀ ਕਿ ਪਾਵਰਫੁੱਲ ਆਪਦਾ ਵਿਸ਼ਵਾਸ ਕਰੋ, ਆਪਦੀ ਸ਼ਰਧਾ ਕਰੋ ਤੇ ਜਾਣੀ ਕਿ ਦਵਾਈ ਬੂਟੀ ਪੂਰੀ ਸ਼ਰਧਾ ਨਾਲ, ਪੂਰੇ ਵਿਸ਼ਵਾਸ ਨਾਲ ਲਓ। ਮੈਂ ਇੱਕ ਡੇਰਾ ਸੱਚਾ ਸੌਦਾ ਨੂੰ ਫੋਲੋ ਕਰਦਾ ਹਾਂ, ਗੁਰੂ ਜੀ ਦੇ ਸ਼ਰਧਾ ਵਿਸ਼ਵਾਸ ਕਰਦਾ ਹਾਂ। ਤਾਂ ਜਦੋਂ ਮੈਨੂੰ ਕੋਈ ਛੋਟੀ ਮੋਟੀ ਕੋਈ ਆ ਜਾਂਦਾ ਹੈ ਤਾਂ ਮੈਂ ਸੌ ਪਰਸੈਂਟ ਕਿਸੇ ਵੀ ਡਾਕਟਰ ਤੋਂ ਦਵਾਈ ਲੈ ਲਾਂ, ਮੈਂ ਸੌ ਪਰਸੈਂਟ ਸ਼ਰਧਾ ਕਰਕੇ ਖਾ ਲੈਂਦਾ। ਇਹ ਨਹੀਂ ਸੋਚਦਾ ਵੀ ਯਾਰ ਆਹ ਦਵਾਈ ਮੈਂ ਲਿਆਂਦੀ, ਉਹ ਛੱਡ ਕੇ ਕਿਸੇ ਹੋਰ ਤੋਂ ਲਿਆਂਦੀ, ਉਹ ਦਵਾਈ ਛੱਡ ਕੇ ਕਿਸੇ ਹੋਰ ਤੋਂ ਲਿਆਂਦੀ। ਜਾਣੀ ਕਿ ਡੇਰਾ ਸੱਚਾ ਸੌਦਾ ਦੇ ਵਿੱਚ ਇਹੀ ਸਮਝਾਇਆ ਜਾਂਦਾ ਹੈ ਕਿ ਭਾਈ ਪੂਰਾ ਵਿਸ਼ਵਾਸ, ਪੂਰੀ ਸ਼ਰਧਾ ਤੇ ਜਾਣੀ ਕਿ ਡਾਕਟਰੀ ਮੁਆਇਨਾ ਸਰੀਰ ਦਾ ਕਰਾਉਣਾ ਜ਼ਰੂਰੀ ਹੈ। ਅੱਜ ਲੋਕ ਕੀ ਹੁੰਦੇ ਆ, ਜੇ ਕੋਈ ਬਿਮਾਰੀ ਆ ਗਈ, ਕੋਈ ਮਹੀਨਾ ਦੋ ਮਹੀਨੇ ਨਾ ਬਿਮਾਰੀ ਟੁੱਟੀ ਤਾਂ ਲੋਕ ਫਿਰ ਚੇਲਿਆਂ ਨਹੀਂ ਭੱਜ ਪੈਂਦੇ ਆ, ਸਿਆਣਿਆਂ ਨਹੀਂ ਭੱਜ ਪੈਂਦੇ ਆ। ਫਿਰ ਉਹ ਕੁਕੜੀਆਂ ਮੁਰਗੇ ਆਪਣੇ ਬਖੰਡਾਂ ਵਿੱਚ ਪਾ ਦਿੰਦੇ ਆ ਤੇ ਸਰੀਰ ਨੂੰ ਬਿਮਾਰੀ ਵੱਧ ਜਾਂਦੀ ਹੈ। ਤੇ ਫਿਰ ਉਹ ਬਿਮਾਰੀ ਇੰਨੀ ਕੁ ਵੱਧ ਜਾਂਦੀ ਹੈ, ਮੁੜ ਕੇ ਉਹ ਬਿਮਾਰੀ ਕੰਟਰੋਲ ਨਹੀਂ ਹੁੰਦੀ। ਡੇਰਾ ਸੱਚਾ ਸੌਦਾ ਦੇ ਵਿੱਚ ਇਹੀ ਸਮਝਾਇਆ ਜਾਂਦਾ ਹੈ ਕਿ ਭਾਈ ਦਇਆ ਦੇ ਨਾਲ ਦਵਾ ਜ਼ਰੂਰੀ।
ਕਿ ਉਸ ਰੱਬ ਦੀ ਦਇਆ ਨੂੰ ਵੀ ਮੰਨੋ ਤੇ ਨਾਲ ਨਾਲ ਤੁਸੀਂ ਡਾਕਟਰੀ ਮੁਆਇਨਾ ਵੀ ਜ਼ਰੂਰ ਕਰਾਓ, ਤੇ ਜਿਹੜੇ ਡਾਕਟਰ ਤੋਂ ਤੁਸੀਂ ਦਵਾਈ ਲਈ ਹੈ, ਸੌ ਪਰਸੈਂਟ ਸ਼ਰਧਾ ਕਰਕੇ ਖਾਓ, ਤੁਹਾਡੀਆਂ ਬਿਮਾਰੀਆਂ ਆਟੋਮੈਟਿਕ ਹੀ ਟੁੱਟ ਜਾਣਗੀਆਂ। ਪਹਿਲੀ ਤਾਂ ਗੱਲ ਤੁਹਾਡੀ ਧਰਮ ਤੇ ਸ਼ਰਧਾ, ਰੱਬ ਤੇ ਸ਼ਰਧਾ ਹੋਣੀ ਚਾਹੀਦੀ ਹੈ, ਤੇ ਡਾਕਟਰੀ ਮੁਆਇਨਾ ਸਰੀਰ ਦਾ ਸਮੇਂ ਸਿਰ ਕਰਾਉਂਦੇ ਰਿਹਾ ਕਰੋ, ਤੇ ਜਿਸ ਵੀ ਡਾਕਟਰ ਤੋਂ ਤੁਸੀਂ ਦਵਾਈ ਲਈ ਹੈ, ਸ਼ਰਧਾ ਵਿਸ਼ਵਾਸ ਨਾਲ ਖਾਇਆ ਕਰੋ। ਆਪਣੇ ਵਿਸ਼ਵਾਸ ਨੂੰ ਪਾਵਰਫੁੱਲ ਬਣਾਓ, ਆਪਣੀ ਸ਼ਰਧਾ ਨੂੰ ਪਾਵਰਫੁੱਲ ਬਣਾਓ, ਫੇਰ ਸਾਰੀਆਂ ਹੀ ਜਿਹੜੀਆਂ ਤੁਹਾਡੀਆਂ ਸਮੱਸਿਆ ਹੱਲ ਹੋ ਜਾਣਗੀਆਂ। ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਮੈਥੋਂ ਵੱਧ ਘੱਟ ਬੋਲਿਆ ਗਿਆ, ਮੈਂ ਮਾਫੀ ਚਾਹੁੰਦਾ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।